ਕਰੋ, ਆਹ ਯੂਨਿਟ ਲੱਗਿਆ ਹੋਇਆ ਹੈ, ਅਸੀਂ ਹੁਣ ਚੈੱਕ ਕੀਤਾ ਸੀਗਾ, ਇਹਨੇ ਅੱਜ ਦੀਆਂ ਲਗਭਗ ਦਿਨ ਛਿਪਣ ਵਾਲਾ ਅਠਾਈ ਕੁ ਯੂਨਿਟਾਂ ਬਣਾਤੀਆਂ।
ਅੱਛਾ,
ਜੇ ਆਪਾਂ ਦਸ ਰੁਪਏ ਦੇ ਹਿਸਾਬ ਨਾਲ ਲਾਈਏ ਤਾਂ ਦੋ ਸੌ ਅੱਸੀ ਰੁਪਏ ਤੁਸੀਂ ਇੱਕ ਦਿਨ ਦੇ ਬਿਜਲੀ ਬਣਾ ਲਈ ਦੀ ਹੈ, ਤੇ ਜਿੰਨੀ ਤੁਸੀਂ ਬਿਜਲੀ ਬਿਜਲੀ ਬੋਰਡ ਤੋਂ ਲੈ ਰਹੇ ਹੋ ਉਹ ਇਹਦੇ ਚੋਂ ਮਾਈਨਸ ਹੋ ਜਾਣੀ ਹੈ। ਸਪੋਜ਼ ਇਹਦੀ ਤਾਂ ਤੁਸੀਂ ਮੰਨ ਕੇ ਚੱਲ ਚੱਲੋ ਵੀ ਪੱਚੀ ਸਾਲ ਦੀ ਵਾਰੰਟੀ ਹੈ।
ਠੀਕ।
ਉਹ ਤੋਂ ਬਾਅਦ ਜਿਹੜਾ ਆਪਾਂ ਇਨਵਰਟਰ ਜਿਹਦੇ ਤੇ ਆਪਾਂ ਯੂਨਿਟਸ ਚੈੱਕ ਕੀਤੀਆਂ ਸੀ, ਉਹਦੀ ਦਸ ਸਾਲ ਦੀ ਵਾਰੰਟੀ ਹੁੰਦੀ ਹੈ ਭਾਜੀ, ਉਹ ਵੀ ਆਪਾਂ ਐਕਸਟੈਂਡ ਕਰ ਸਕਦੇ ਹਾਂ ਦੋ ਸਾਲ ਤੱਕ। ਤਾਂ ਉਹੀ ਕੱਲ ਜਿਹੜਾ ਰੁਪਈਆ ਡੇਢ ਰੁਪਈਆ ਯੂਨਿਟ ਦਾ ਰੇਟ ਵਧਿਆ, ਤਾਂ ਉਹਦੇ ਨਾਲ ਇਹਦੀ ਵਾਪਸੀ ਤੁਹਾਡੀ ਢਾਈ ਸਾਲਾਂ 'ਚ ਹੋ ਜਾਣੀ ਹੈ।
ਅੱਜ ਆਪਾਂ ਤਪੇ ਦੇ ਵਿੱਚ ਖੜੇ ਹਾਂ ਤੇ ਅੱਜ ਜਿਹੜੀ ਗੱਲ ਕਰਨੀ ਨਾ, ਆਪਾਂ ਸੋਲਰ ਦੀ ਗੱਲ ਕਰਨੀ ਹੈ, ਕਿਉਂਕਿ ਕੱਲ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬਿਜਲੀ ਦੇ ਰੇਟ ਜਿਹੜੇ ਵੱਧ ਗਏ ਨੇ, ਤਾਂ ਉਸ ਦੇ ਨਾਲ ਨਾਲ ਜਿਹੜਾ ਬਿੱਲਾਂ ਦੇ ਵਿੱਚ ਜਿਹੜੇ ਆਪਣੇ ਘਰ ਦੇ ਬਿੱਲ ਆਉ- ਬਿੱਲ ਆਉਂਦੇ ਨੇ, ਜੇ ਕਿਸੇ ਦਾ ਮਹੀਨੇ ਦਾ ਪੰਜ ਹਜ਼ਾਰ ਆਉਂਦਾ ਸੀ ਤਾਂ ਹੁਣ ਉਹ ਵੱਧ ਜਾਣਾ ਹੈਗਾ। ਤੇ ਇਸੇ ਲਈ ਜੇ ਘਰ ਦੇ ਵਿੱਚ ਸੋਲਰ ਲੱਗਿਆ ਤਾਂ ਤੁਹਾਡੇ ਜਿਹੜੇ ਬਿਜਲੀ ਦੇ ਬਿੱਲ ਨੇ ਉਹਦੇ ਵਿੱਚ ਵੀ ਜਿਹੜਾ ਕਾਫੀ ਜਿਹੜਾ ਇਜ਼ਾਫਾ ਹੋਣਾ, ਘੱਟ ਆਊਗਾ। ਤੇ ਸਾਰੀ ਗੱਲਬਾਤ ਕਰਾਂਗੇ, ਆਪਣੇ ਨਾਲ ਅਲੋਕ ਮਿੱਤਲ ਨੇ। ਹੋਰ ਬਾਈ ਜੀ ਠੀਕ ਹੋ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ।
ਅੱਛਾ ਬਾਈ ਜੀ, ਮੈਂ ਜਿਵੇਂ ਹੁਣ ਪਹਿਲਾਂ ਹੀ ਕਿਹਾ ਨਾ ਵੀ ਜਿਹੜੇ ਬਿਜਲੀ ਦੇ ਰੇਟ ਵੱਧ ਗਏ ਕੱਲ੍ਹ ਤੋਂ, ਕੱਲ੍ਹ ਵਧਾ ਦਿੱਤੇ ਗਏ ਆ, ਤਾਂ ਸੋਲਰ ਸਿਸਟਮ ਨਾਲ ਕਿੰਨਾ ਕੁ ਫਰਕ ਪੈ ਜਾਣਾ?
ਹਾਂਜੀ ਭਾਜੀ। ਸੋਲਰ ਸਿਸਟਮ ਨਾਲ ਭਾਜੀ ਤੁਸੀਂ ਇਹ ਮੰਨ ਕੇ ਚੱਲੋ, ਜੇ ਆਪਾਂ ਪਹਿਲਾਂ ਅਸੀਂ ਕਸਟਮਰਸ ਕੋਲੇ ਰੀਚ ਕਰਦੇ ਸੀ ਤਾਂ ਅਸੀਂ ਕਹਿੰਦੇ ਸੀ ਵੀ ਤੁਹਾਡੇ ਪੈਸੇ ਦੀ ਵਾਪਸੀ ਲਗਭਗ ਤਿੰਨ ਸਵਾ ਤਿੰਨ ਸਾਲ 'ਚ ਹੋ ਜਾਣੀ ਹੈ। ਤਾਂ ਉਹੀ ਕੱਲ ਜਿਹੜਾ ਰੁਪਈਆ ਡੇਢ ਰੁਪਈਆ ਯੂਨਿਟ ਦਾ ਰੇਟ ਵਧਿਆ, ਤਾਂ ਉਹਦੇ ਨਾਲ ਇਹਦੀ ਵਾਪਸੀ ਤੁਹਾਡੀ ਢਾਈ ਸਾਲਾਂ 'ਚ ਹੋ ਜਾਣੀ ਹੈ। ਜੇ ਆਪਾਂ ਬਾਣੀਏ ਦਾ ਵਿਆਜ ਵੀ ਨਾਲ ਕੈਲਕੂਲੇਟ ਕਰਕੇ ਦੇਖ ਲਈਏ, ਜਿਹੜੀ ਆਪਾਂ ਰਕਮ ਲਾਉਂਦੇ ਆ ਤੇ ਬਿੱਲ ਤੋਂ ਆਪਾਂ ਵਿਆਜ ਦੀ ਰਕਮ ਬਚਾਉਂਦੇ ਆ, ਤਾਂ ਤੁਹਾਡੇ ਪੌਣੇ ਤਿੰਨ ਸਾਲ ਜਾਂ ਵੱਧੋ ਵੱਧ ਤਿੰਨ ਸਾਲ ਦੇ ਵਿੱਚ ਪੈਸੇ ਪੂਰੇ ਹੋ ਜਾਣਗੇ। ਉਹਦੇ ਦੋ ਕਾਰਨ ਹੈ ਭਾਜੀ, ਇੱਕ ਤਾਂ ਯੂਨਿਟ ਦਾ ਰੇਟ ਮਹਿੰਗਾ ਹੋ ਗਿਆ, ਕੁਝ ਪਿਛਲੇ ਸਾਲ ਨਾਲੋਂ ਪਿਛਲੇ ਟਾਈਮਾਂ ਨਾਲੋਂ ਸੋਲਰ ਵੀ ਕਾਫੀ ਸਸਤਾ ਹੋਇਆ ਹੈ।
ਅੱਛਾ, ਅੱਗੇ ਨਾਲ ਪਹਿਲ ਪਿਛਲੇ ਰੇਟ ਪਿਛਲੇ ਨਾਲੋਂ ਐਤਕੀ ਰੇਟ ਘੱਟ ਗਏ ਨੇ ਹੁਣ।
ਹਾਂਜੀ ਭਾਜੀ, ਪੰਜ ਕਿਲੋ ਵਾਟ ਦਾ ਸਿਸਟਮ ਤਕਰੀਬਨ ਤਿੰਨ ਸਵਾ ਤਿੰਨ ਲੱਖ ਰੁਪਏ ਦਾ ਵਿੱਚ ਵਿਕ ਹਟਿਆ ਜੀ। ਹੁਣ ਜਿਹਦਾ ਰੇਟ ਹੈਗਾ ਦੋ ਪੰਦਰਾਂ ਦੋ ਪੱਚੀ ਦੇ ਆਸ-ਪਾਸ, ਉਹਨੂੰ ਆਪਾਂ ਘਟਾ ਵਧਾ ਸਕਦੇ ਹਾਂ ਆਪਣੀ ਰਿਕੁਆਇਰਮੈਂਟਸ ਦੇ ਹਿਸਾਬ ਨਾਲ।
ਅੱਛਾ
ਤਾਂ ਮੋਟਾ ਮੋਟਾ ਤੁਸੀਂ ਹਿਸਾਬ ਲਾ ਲਓ ਵੀ ਪਿਛਲੇ ਸਾਲ ਨਾਲੋਂ ਪੰਜ ਕਿਲੋ ਵਾਟ ਦਾ ਸੋਲਰ ਲੱਖ ਰੁਪਈਆ ਘਟ ਗਿਆ ਹੈ।
ਅੱਛਾ, ਜਿਵੇਂ ਹੁਣ ਆਹ ਲੱਗੀਆਂ ਹੋਈਆਂ ਨਾ, ਮੈਂ ਦੇਖ ਰਿਹਾ, ਇਹ ਕਿੰਨੇ ਕਿਲੋ ਵਾਟ ਦਾ ਜਿਹੜਾ ਹੈਗਾ ਬਈਆ ਦਿਖਾਇਆ ਵੀ ਦੇ ਨਾਲ ਨਾਲ ਹਨਾ, ਕਿੰਨੇ ਕਿਲੋ ਵਾਟ ਦੇ ਜਿਹੜੇ ਹੈਗਾ ਇਹ?
ਹਾਂਜੀ, ਇਹ ਭਾਜੀ ਇੱਕ ਪਲੇਟ ਹੁੰਦੀ ਹੈ ਇਹ ਪੰਜ ਸੌ ਪਚਵੰਜਾ ਵਾਟ ਦੀ ਜੀ, ਇਹ ਅੱਠ ਪਲੇਟ ਇੱਕ ਪਲੇਟ ਉਹ ਐਂਡ ਤੱਕ ਭਾਜੀ, ਇਹ ਪੂਰੀ ਇੱਕ ਪਲੇਟ ਹੈ।
ਪੰਜ ਸੌ ਪਚਵੰਜਾ ਵਾਟ ਦੀ ਇੱਥੋਂ ਲੈ ਕੇ ਉਹ ਐਂਡ ਤੱਕ। ਅੱਛਾ
ਮੈਂ ਤੁਹਾਨੂੰ ਇਹਦਾ ਕਨਸੈਪਟ ਵੀ ਸਮਝਾਉਣਾ, ਜਿਹੜੀ ਇਹ ਦੋ ਲੱਗ ਰਹੀ ਹੈ ਕਿਉਂ ਲੱਗ ਰਹੀ ਹੈ।
ਅੱਛਾ,
ਪਹਿਲਾਂ ਆਪਾਂ ਗੱਲ ਕਰ ਲਈਏ ਵੀ ਇਹ ਕਿੰਨੀ ਹੈ। ਇਹ ਸਾਢੇ ਚਾਰ ਕਿਲੋ ਵਾਟ ਲੱਗਿਆ ਹੋਇਆ ਭਾਜੀ ਪੂਰਾ ਸਿਸਟਮ, ਅੱਠ ਪੈਨਲ ਲੱਗੇ ਪੰਜ ਸੌ ਪਚਵੰਜਾ ਵਾਟ ਦੀ।
ਠੀਕ ਹੈ।
ਪਹਿਲਾਂ ਪੈਨਲ ਆਉਂਦੇ ਸੀ ਭਾਜੀ ਪੋਲੀ ਪੈਨਲ, ਜਿਹਨੂੰ ਅਸੀਂ ਪੋਲੀ ਪੈਨਲ ਕਹਿੰਦੇ ਸੀ, ਉਹ ਫੁੱਲ ਕੱਟ ਸੈੱਲ ਹੁੰਦਾ ਸੀ। ਉਹਦੇ ਨਾਲ ਕੀ ਸੀ, ਸਪੋਜ਼ ਕਰੋ ਆ ਪੈਨਲ ਤੇ ਤੁਹਾਡੇ ਕਿਤੇ ਛਾਂ ਪੈ ਰਹੀ ਹੈ ਕਿਸੇ ਵੀ ਕਾਰਨ ਕਰਕੇ, ਕੋਈ ਦਰਖਤ ਹੈ, ਕੋਈ ਸਾਹਮਣੇ ਬਿਲਡਿੰਗ ਹੈ, ਤਾਂ ਤੁਹਾਡਾ ਉਹ ਸਾਰਾ ਪੈਨਲ ਖਤਮ ਹੋ ਜਾਂਦਾ ਸੀ, ਉਹਨੇ ਪੂਰੀ ਨੇ ਬਿਜਲੀ ਨਹੀਂ ਬਣਾਉਣਾ ਸੀ।
ਹੂੰ ਹੂੰ
ਹੁਣ ਕੀ ਹੈ, ਜਿਹੜੇ ਤੁਹਾਡੇ ਸੈੱਲ ਤੇ ਛਾਂ ਪੈ ਰਹੀ ਹੈ ਇਕੱਲਾ ਉਹੀ ਸੈੱਲ ਵੀਕ ਹੋਣਾ, ਬਾਕੀ ਤੁਹਾਡਾ ਸਾਰਾ ਪੈਨਲ ਚੱਲਦਾ ਰਹਿਣਾ।
ਅੱਛਾ, ਮੰਨ ਲਓ ਜਿਵੇਂ ਉਹ ਵਿਚਾਰਾ ਜਿਹੜਾ ਜੋੜ ਜਿਹਾ ਲੱਗਦਾ ਉਹ ਇਸੇ ਲਈ ਆ ਉਹ।
ਉਹ ਇਸੇ ਲਈ ਹੈ ਭਾਜੀ, ਉਹ ਅੱਧਾ ਪੈਨਲ ਉਹਨੂੰ ਅਲੱਗ ਬਣਾਤਾ, ਅੱਧਾ ਪੈਨਲ ਉਹਨੂੰ ਅਲੱਗ ਬਣਾਤਾ। ਇਹ ਪੂਰਾ ਪੈਨਲ ਡਾਊਨ ਨਹੀਂ ਹੋਊਗਾ, ਅੱਧਾ ਹਿੱਸਾ ਡਾਊਨ ਹੋ ਜਾਊਗਾ, ਬਾਕੀ ਤੁਹਾਡਾ ਕੰਮ ਕਰਦਾ ਰਹੂਗਾ।
ਅੱਛਾ ਭਾਜੀ, ਰਹੀ ਹੁਣ ਬਿਜਲੀ ਦੀ ਗੱਲ ਹੈ ਨਾ, ਬਿਜਲੀ ਆਪਣਾ ਜਿਹੜਾ ਤੁਸੀਂ ਦੱਸਿਆ ਵੀ ਤੁਹਾਡੇ ਦੋ ਤਿੰਨ ਸਾਲਾਂ ਜਿਹੜੇ ਪੈਸੇ ਪੂਰੇ, ਉਹ ਕਿਵੇਂ ਹੋਣਗੇ, ਕਿਵੇਂ ਉਹ?
ਭਾਜੀ ਆਪਾਂ ਸੋਲਰ ਲਾ ਲਿਆ ਜੀ, ਸਪੋਜ਼ ਕਰੋ ਆਹ ਯੂਨਿਟ ਲੱਗਿਆ ਹੋਇਆ ਹੈ, ਅਸੀਂ ਹੁਣ ਚੈੱਕ ਕੀਤਾ ਸੀਗਾ, ਇਹਨੇ ਅੱਜ ਦੀਆਂ ਲਗਭਗ ਦਿਨ ਛਿਪਣ ਵਾਲਾ ਅਠਾਈ ਕੁ ਯੂਨਿਟਾਂ ਬਣਾਤੀਆਂ।
ਅੱਛਾ।
ਜੇ ਆਪਾਂ ਦਸ ਰੁਪਏ ਦੇ ਹਿਸਾਬ ਨਾਲ ਲਾਈਏ ਤਾਂ ਦੋ ਸੌ ਅੱਸੀ ਰੁਪਏ ਤੁਸੀਂ ਇੱਕ ਦਿਨ ਦੇ ਬਿਜਲੀ ਬਣਾ ਲਈ ਵੀ ਹੈ, ਤੇ ਜਿੰਨੀ ਤੁਸੀਂ ਬਿਜਲੀ ਬਿਜਲੀ ਬੋਰਡ ਤੋਂ ਲੈ ਰਹੇ ਹੋ ਉਹ ਇਹਦੇ ਚੋਂ ਮਾਈਨਸ ਹੋ ਜਾਣੀ ਹੈ। ਸਪੋਜ਼ ਕਰੋ ਇੱਕ ਦਿਨ ਦੇ ਵਿੱਚ ਰੈਗੂਲਰ ਘਰ ਦੀ ਆਪਾਂ ਵੀਹ ਤੋਂ ਪੱਚੀ ਯੂਨਿਟਾਂ ਯੂਜ਼ ਕਰ ਰਹੇ ਹਾਂ, ਤਾਂ ਦਸ ਰੁਪਏ ਦੇ ਹਿਸਾਬ ਨਾਲ ਹੀ ਆਪਾਂ ਲਾ ਕੇ ਚੱਲੀਏ ਦੋ ਸੌ ਢਾਈ ਸੌ ਦੀ ਆਪਾਂ ਬਿਜਲੀ ਯੂਜ਼ ਕਰ ਲਈ ਵੀ ਹੈ, ਦੋ ਸੌ ਅੱਸੀ ਰੁਪਈਆਂ ਦੀ ਆਪਾਂ ਬਿਜਲੀ ਬਣਾ ਲਈ, ਤਾਂ ਆਪਣੇ ਤੀਹ ਰੁਪਏ ਇੱਕ ਦਿਨ ਦੇ ਬਚ ਗਏ, ਜਿਹਨੂੰ ਆਪਾਂ ਕਿਸੇ ਵੀ ਦਿਨ ਜਦੋਂ ਆਪਾਂ ਨੂੰ ਲੋੜ ਪੈਂਦੀ ਹੈ, ਕੋਈ ਏਸੀ ਜ਼ਿਆਦਾ ਚੱਲ ਗਏ, ਕੋਈ ਬਿਜਲੀ ਦਾ ਉਪਕਰਨ ਜ਼ਿਆਦਾ ਚੱਲ ਗਿਆ, ਉਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਆਪਣੀ ਬਿਜਲੀ ਦੀਆਂ ਯੂਨਿਟਾਂ ਬਿਜਲੀ ਬੋਰਡ ਕੋਲੇ ਜਮ੍ਹਾਂ ਰਹਿ ਜਾਂਦੀਆਂ, ਇਹਦੇ ਨਾਲ ਆਪਣੇ ਪੈਸੇ ਬਚ ਜਾਂਦੇ ਆ ਭਾਜੀ।
ਅੱਛਾ, ਇਹ ਸਾਰਾ ਕੁਝ ਆਪਾਂ ਨੂੰ ਪਤਾ ਲੱਗਦਾ ਵੀ ਇੰਨੀ ਯੂਨਿਟ ਤੁਹਾਡੀ ਅੱਜ ਇਹਨੇ ਬਣਾਤਾ, ਉਹ ਸਾਰਾ ਮੀਟਰ ਵਗੈਰਾ ਸਾਰਾ ਲੱਗਦਾ
ਭਾਜੀ ਉਹ ਸਾਡਾ ਉਹ ਸਿਸਟਮ ਲੱਗਿਆ ਹੋਇਆ, ਜੇ ਤੁਸੀਂ ਆਓ ਤਾਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਨੇ ਆ।
ਉਹ ਸਾਹਮਣੇ ਲੱਗਿਆ ਜਿਹੜਾ?
ਉਹ ਸਾਹਮਣੇ ਲੱਗਿਆ ਭਾਜੀ,
ਅੱਛਾ, ਇਹ ਇਹ ਵਾਲਾ ਜਿਹੜਾ ਸਿਸਟਮ ਹੈ, ਇਹ ਤੇ ਸਾਰਾ ਕੁਝ ਪਤਾ ਲੱਗ ਜਾਂਦਾ। ਮਾੜਾ ਦਿਖਾ ਦੀ ਅੱਗੇ ਹੋ ਕੇ ਹਨਾ ਉਹ ਸਾਰਾ ਕੁਝ।
ਇਹ ਲੱਗਿਆ ਹੋਇਆ ਭਾਜੀ। ਇਹਨੂੰ ਅਸੀਂ ਇਨਵਰਟਰ ਕਹਿੰਦੇ ਆ। ਇਹਨੂੰ ਦੱਬਾਂਗੇ ਤੇ ਪਤਾ ਲੱਗਦਾ, ਜਿਵੇਂ ਹੁਣ ਤਾਂ ਪਾਵਰ ਬਹੁਤ ਘੱਟ ਗਈ ਵੀ ਹੈ, ਇਹ ਪਾਵਰ ਲਗਭਗ ਚਾਰ ਹਜ਼ਾਰ ਵਾਟ ਦੇ ਆਸ-ਪਾਸ ਹੋ ਜਾਂਦੀ ਹੈ। ਹੁਣ ਦਿਨ ਛਿਪ ਚੁੱਕਾ ਤਾਂ ਕਰਕੇ ਘੱਟ ਹੈ।
ਅੱਛਾ,
ਇਹ ਤੇ ਟੋਟਲ ਪ੍ਰੋਡਕਸ਼ਨ ਪਤਾ ਲੱਗਦੀ ਹੈ ਭਾਜੀ। ਇਹ ਜਦੋਂ ਤੋਂ ਲਾਇਆ ਉਦੋਂ ਤੋਂ ਇਹਨੂੰ ਹਜੇ ਲਗਭਗ ਚਾਰ ਕੁ ਦਿਨ ਹੋਏ ਚੱਲੇ ਨੂੰ, ਤੇ ਇਹਨੇ ਇੱਕ ਸੌ ਤਰਾਸੀ ਪੁਆਇੰਟ ਛੇ ਯੂਨਿਟਾਂ ਬਣਾਤੀਆਂ ਵੀਆਂ ਹੁਣ।
ਠੀਕ ਹੈ,
ਲਗਭਗ ਇੱਕ ਸੌ ਪਚਾਸੀ ਯੂਨਿਟਾਂ ਇਹਨੇ ਚਾਰ ਦਿਨਾਂ 'ਚ ਬਣਾਤੀਆਂ, ਤੇ ਇੱਕ ਦਿਨ ਦੀ ਐਵਰੇਜ ਤੁਸੀਂ ਉਹੀ ਦੇਖ ਲਓ ਤੀਹ ਬੱਤੀ ਯੂਨਿਟਾਂ ਦੇ ਆਸ-ਪਾਸ ਪੈ ਰਹੀ ਹੈ।
ਬਿਲਕੁਲ ਬਿਲਕੁਲ।
ਤਾਂ ਇਹਦੇ ਤੋਂ ਆਪਾਂ ਨੂੰ ਪਤਾ ਲੱਗਦਾ ਵੀ ਕਿੰਨੀ ਆਪਾਂ ਬਿਜਲੀ ਬਣਾ ਚੁੱਕੇ ਆ ਹੁਣ ਤੱਕ।
ਤੇ ਹਾਂ, ਤੇ ਬਾਈ ਜੀ ਮੰਨ ਲਓ ਹੁਣ ਆਪਾਂ ਘਰਾਂ ਦੇ ਵਿੱਚ ਲਾਉਣਾ ਹੈ ਨਾ, ਜ਼ਿਆਦਾਤਰ ਕੀ ਦਿੱਕਤ ਆਉਂਦੀ ਆ, ਲੋਕ ਕਹਿੰਦੇ ਯਾਰ ਵੀ ਸਾਡੇ ਕੋਲ ਸਪੇਸ ਘੱਟ ਹੈ ਹਨਾ, ਲਾਵਾਂ ਕਿਵੇਂ, ਥੱਲੇ ਲੱਗਣਗੇ ਅਸੀਂ ਲੰਘ ਕੇ ਪਰਲੇ ਪਾਸੇ ਨਹੀਂ ਜਾ ਸਕਦੇ, ਮੰਨ ਲਓ ਜੇ ਵਿਚਾਲੇ ਲਾਦਾ ਤਾਂ ਉੱਧਰਲੇ ਪਾਸੇ ਜਾਣਾ ਸੌਖਾ। ਆਹ ਮੈਂ ਸਿਸਟਮ ਜਿਹਾ ਦੇਖ ਰਿਹਾ ਸੀ, ਬੜਾ ਵਧੀਆ ਹਨਾ, ਥੱਲੇ ਦੀ ਵੀ ਲੰਘਣਾ ਕਰਨਾ ਸੌਖਾ ਇੱਧਰ ਦੀ।
ਭਾਜੀ ਇਸ ਚੀਜ਼ ਨੂੰ ਨਾ ਅਸੀਂ ਦੋ ਤਰੀਕੇ ਨੂੰ ਵੰਡੂਗਾ ਇਸ ਗੱਲ ਨੂੰ। ਇੱਕ ਤਾਂ ਲੋਕ ਸਾਨੂੰ ਬਹੁਤ ਕਹਿੰਦੇ ਆ ਵੀ ਅਸੀਂ ਸੋਲਰ ਨਹੀਂ ਲਵਾਉਣਾ, ਸਾਡੀ ਛੱਤ ਵੇਸਟ ਹੋ ਜਾਣੀ ਹੈ।
ਹੂੰ।
ਉਹ ਵੇਸਟ ਨਹੀਂ ਹੋਣੀ ਭਾਜੀ, ਤੁਸੀਂ ਆਹ ਦੇਖੋ, ਇਹਨੂੰ ਅਸੀਂ ਇੰਨਾ ਉੱਚਾ ਚੱਕ ਕੇ ਲਾਤਾ ਵੈ ਵੀ ਇੱਕ ਬੰਦਾ ਇਹਦੇ ਤੋਂ ਆਰਾਮ ਨਾਲ ਈਜ਼ੀਲੀ ਮੂਵ ਕਰ ਸਕਦਾ ਥੱਲੋਂ ਨੀਚੋਂ। ਦੂਜੀ ਚੀਜ਼ ਜੇ ਤੁਸੀਂ ਇੱਥੇ ਦੇਖੋ, ਨਹੀਂ ਡਰ ਕੁਛ ਨਹੀਂ ਭਾਜੀ, ਕੋਈ ਡਰ ਨਹੀਂ, ਕੋਈ ਡਰ ਨਹੀਂ, ਕੋਈ ਤਾਰਾਂ ਨਹੀਂ, ਸਭ ਤਾਰਾਂ ਜਿਹੜੀਆਂ ਨੇ ਤੁਸੀਂ ਦੇਖੋ ਬੰਨੀਆਂ ਵੀ ਹੈ।
ਕੋਈ ਕੋਈ ਡਰ ਤਾਂ ਨਹੀਂ ਹੁੰਦਾ ਥੱਲੇ ਦੀ ਜਾਣ ਜੂਣ ਦਾ, ਛੋਟਾ ਬੱਚਾ ਜਾਂ ਕੋਈ ਹੋਰ? ਬਿਲਕੁਲ,
ਜੇ ਕੋਈ ਥੱਲੇ ਤਾਰ ਜਾ ਰਹੀ ਹੈ ਤਾਂ ਸਾਰੀ ਉਹ ਤਾਰ ਅਸੀਂ ਸੀਮਿੰਟ ਨਾਲ ਕਵਰ ਕੀਤੀ ਵੀ ਹੈ, ਤੁਸੀਂ ਉਹ ਦੇਖ ਸਕਦੇ ਹੋ।
ਠੀਕ।
ਤਾਂ ਤਾਰ ਕੋਈ ਵੀ ਇੱਥੇ ਖੁੱਲੀ ਨਹੀਂ, ਨਾ ਇਹਦੇ ਕੋਈ ਕਰੰਟ ਦਾ ਡਰ ਹੈ।
ਹੂੰ।
ਤੇ ਦੂਜੀ ਚੀਜ਼ ਜਿਹੜੀ ਤੁਸੀਂ ਕਹਿ ਰਹੇ ਸੀ ਵੀ ਆਪਣਾ ਇਹ ਪੈਨਲ ਛੱਤ ਵੇਸਟ ਹੋ ਜਾਂਦੀ ਹੈ ਸਪੇਸ, ਜੇ ਤੁਸੀਂ ਪਿੱਛੇ ਦੇਖੋਗੇ ਭਾਜੀ ਇਹਨਾਂ ਦੇ ਆਹ ਕੱਪੜੇ ਸੁਕਾਉਣ ਵਾਲੀ ਤਾਰ ਬੰਨੀ ਵੀ ਹੈ, ਸਿਸਟਮ ਬੰਨਿਆ ਹੋਇਆ, ਤਾਂ ਉਹ ਈਜ਼ੀਲੀ ਇੱਥੇ ਕੱਪੜੇ ਵੀ ਸੁਕਾ ਸਕਦੇ ਆ।
ਸਪੇਸ ਦੀ, ਹਾਂ। ਹੂੰ। ਅੱਛਾ।
ਤਾਂ ਤੁਸੀਂ ਕੋਈ ਛੱਤ ਵੇਸਟ ਹੋ ਜਾਂਦੀ ਹੈ ਤਾਂ ਸਭ ਗੱਲਾਂ ਨਹੀਂ ਹੁੰਦੀਆਂ। ਦੂਜੀ ਚੀਜ਼ ਘੱਟ ਜੇ ਆਪਣੇ ਕੋਲੇ ਹੈਗੀ ਹੈ, ਸਾਡਾ ਭਾਜੀ ਸਿਸਟਮ ਕੀ ਹੈ, ਅਸੀਂ ਜਿਹੜੀ ਕੰਪਨੀ ਨਾਲ ਜੁੜੇ ਹੋਏ ਹਾਂ, ਜੈਕਸਨ ਕੰਪਨੀ ਨਾਲ ਜੁੜੇ ਹੋਏ ਅਸੀਂ ਭਾਜੀ, ਸੌਰੀ, ਉਹ ਅਸੀਂ ਜਿੱਥੇ ਵੀ ਸੋਲਰ ਲਾਣਾ ਹੁੰਦਾ ਉੱਥੋਂ ਦੀ ਇੱਕ ਵੀਡੀਓ ਬਣਾ ਕੇ, ਫੋਟੋ ਬਣਾ ਕੇ ਤੇ ਇੱਕ ਗੂਗਲ ਮੈਪਸ ਦੀ ਲੋਕੇਸ਼ਨ ਕੰਪਨੀ ਨੂੰ ਸੈਂਡ ਕਰਦੇ ਹਾਂ। ਤਾਂ ਉੱਥੇ ਉਹਨਾਂ ਨੇ ਕੰਪਨੀ ਨੇ ਕੁਝ ਬੰਦੇ ਸਪੈਸ਼ਲ ਆਪਦੇ ਹਾਇਰ ਕੀਤੇ ਹੋਏ ਆ ਜਿਹੜੇ ਜਗ੍ਹਾ ਦੇ ਅਕੋਰਡਿੰਗਲੀ ਸਾਨੂੰ ਇੱਕ ਡਰਾਇੰਗ ਬਣਾ ਕੇ ਭੇਜਦੇ ਆ ਵੀ ਤੁਸੀਂ ਇੰਨੀ ਜਗ੍ਹਾ ਇਹ ਪੈਨਲ ਇੱਥੇ ਲਾਉਣਾ, ਇਹ ਪੈਨਲ ਇੱਥੇ ਲਾਉਣਾ, ਇਹ ਪੈਨਲ ਇੱਥੇ ਲਾਉਣਾ। ਤਾਂ ਕਰਕੇ ਜੇ ਕਿਸੇ ਕੋਲੇ ਘੱਟ ਜਗ੍ਹਾ ਹੈ ਜਾਂ ਜਗ੍ਹਾ ਬਹੁਤ ਹੀ ਲਿਮਿਟਡ ਹੈ ਤਾਂ ਉੱਥੇ ਵੀ ਸੋਲਰ ਲੱਗ ਸਕਦਾ, ਕਿਉਂਕਿ ਉਹ ਡਿਜ਼ਾਈਨ ਕਿਸੇ ਲੋਕਲ ਬੰਦੇ ਨੇ ਨਹੀਂ, ਇੱਕ ਬਹੁਤ ਪੜ੍ਹੇ ਲਿਖੇ ਇੰਜੀਨੀਅਰ ਨੇ ਕਰਨਾ।
ਹੂੰ। ਬਿਲਕੁਲ ਬਿਲਕੁਲ। ਇੱਕ ਸਾਰਿਆਂ ਨਾਲੋਂ ਵੱਡੀ ਮੈਂ ਦੇਖਿਆ ਬਾਈ ਜੀ ਦਿੱਕਤ ਆਉਂਦੀ ਨਾ, ਮੰਨ ਲਓ ਹਨੇਰੀਆਂ ਆਉਂਦੀਆਂ ਜਦੋਂ ਆ ਪਲੇਟਾਂ ਹੀ ਉੱਡ ਕੇ ਕਿਸੇ ਦੇ ਗੁਆਂਢ 'ਚ ਘਰੇ ਪਈਆਂ ਹੁੰਦੀਆਂ,
ਇਹ ਭਾਜੀ ਬਹੁਤ ਵਧੀਆ ਕੁਐਸਚਨ ਤੁਸੀਂ ਪੁੱਛਿਆ ਹੈ। ਇਹ ਨਾ ਚੀਜ਼ ਸ਼ੁਰੂ ਹੁੰਦੀ ਹੈ ਜਦੋਂ ਆਪਾਂ ਸੋਲਰ ਦੀ ਪਲੈਨਿੰਗ ਕਰਦੇ ਹਾਂ, ਉਦੋਂ ਆਪਾਂ ਇਹ ਚੀਜ਼ ਦੇਖਣ ਦੀ ਬਜਾਏ ਵੀ ਕਿਹੜੀ ਚੀਜ਼ ਵਧੀਆ ਹੈ, ਆਪਾਂ ਉਹ ਚੀਜ਼ ਦੇਖ ਲੈਂਦੇ ਹਾਂ, ਕਿਹੜੀ ਚੀਜ਼ ਸਸਤੀ ਹੈ। ਇਹ ਚੀਜ਼ ਭਾਜੀ ਸੋਲਰ ਦੇ ਘੱਟੋ ਘੱਟ ਦਸ ਕੰਪੋਨੈਂਟਸ ਨੇ ਤੇ ਇਹਨੂੰ ਲਾਉਣ ਦਾ ਅਲੱਗ-ਅਲੱਗ ਤਰੀਕਾ।
ਹੂੰ
ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਸਾਡੀ ਹਰ ਚੀਜ਼ ਡਿਜ਼ਾਈਨ ਹੁੰਦੀ ਹੈ ਇੱਕ ਇੰਜੀਨੀਅਰ ਦੁਆਰਾ।
ਹੂੰ
ਮੈਨੂੰ ਨਹੀਂ ਪਤਾ ਬਾਕੀ ਲੋਕ ਕਿਵੇਂ ਕਰਦੇ ਆ ਜਾਂ ਕੁਝ ਕਰਦੇ ਆ। ਬਾਕੀ ਲੋਕਾਂ ਦਾ ਹੋ ਸਕਦਾ ਲੋਕਲ ਲੋਕ ਡਿਜ਼ਾਈਨ ਕਰਦੇ ਹੋਣਗੇ। ਸਾਡੇ ਲੋਕਾਂ ਨਾਲੋਂ ਫਰਕ ਕੀ ਹੈ ਭਾਜੀ? ਜਿਹੜੀ ਤੁਸੀਂ ਆਹ ਵਾਲੀ ਲੈਂਥ ਦੇਖੋਗੇ, ਇਹ ਵਾਲੀ ਲੈਂਥ ਨੇ ਪੈਨਲ ਦਾ ਸਭ ਤੋਂ ਜ਼ਿਆਦਾ ਭਾਰ ਲਿਆ ਹੋਇਆ।
ਹੂੰ ਹੂੰ ਅੱਛਾ, ਹਾਂ,
ਤੁਸੀਂ ਕਿਸੇ ਹੋਰ ਸਿਸਟਮ ਨੂੰ ਨੋਟ ਕਰੋਗੇ ਤਾਂ ਇਹ ਲੈਂਥ ਬਹੁਤ ਪਤਲੀ ਲੱਗੀ ਹੁੰਦੀ ਭਾਜੀ।
ਹੂੰ
ਉਹਦੇ ਨਾਲ ਕੀ ਹੋਊਗਾ? ਜੇ ਪਤਲੀ ਹੋਊਗੀ ਤਾਂ ਹਲਕੀ ਵੀ ਹੋਊਗੀ, ਤਾਂ ਉਹਨੇ ਇਹਦਾ ਵਜਨ ਨਹੀਂ ਝੱਲਣਾ।
ਬਿਲਕੁਲ,
ਦੂਜੀ ਚੀਜ਼, ਤੁਸੀਂ ਆਹ ਚੀਜ਼ ਦੇਖੋ ਭਾਜੀ, ਇੱਥੇ ਅਸੀਂ ਇਹਨੂੰ ਕੀ ਕੀਤਾ ਹੋਇਆ, ਜਿਹੜੀ ਇਹ ਲੈਗ ਬਣਾਈ ਵੀ ਹੈ ਬੇਸਿਕਲੀ, ਇਹਦੇ ਉੱਤੋਂ ਫਰਸ਼ ਪੱਟ ਕੇ ਇਹਨੂੰ ਅਸੀਂ ਥੱਲੇ ਲੈਂਟਰ ਨਾਲ ਕਨੈਕਟ ਕੀਤਾ ਹੋਇਆ ਤੇ ਉਹਦੇ ਉੱਪਰ ਨੀਰਾ ਕ੍ਰੈਸ਼ਰ ਪਾਇਆ ਹੋਇਆ।
ਹੂੰ ਅੱਛਾ,
ਨੀਰੇ ਕ੍ਰੈਸ਼ਰ ਦਾ ਮਤਲਬ ਰੇਤਾ, ਬਜਰੀ ਤੇ ਜ਼ਿਆਦਾ ਸੀਮੈਂਟ।
ਜ਼ਿਆਦਾ ਸੀਮੈਂਟ।
ਇਹਨੇ ਹਿੱਲਣਾ ਹੀ ਨਹੀਂ। ਤੁਸੀਂ ਇਹਨੂੰ ਹਿਲਾ ਕੇ ਦੇਖੋ, ਕਿੱਡਾ ਜ਼ੋਰ ਲਾ ਲਓ, ਹਿੱਲ ਵੀ ਨਹੀਂ ਰਿਹਾ।
ਹੂੰ ਹਾਂ, ਮੈਂ ਦੇਖਿਆ ਕਾਫੀ ਆ ਪਾਈਪਾਂ ਵੀ ਜਿਹੜੀਆਂ ਚੰਗੀਆਂ ਮੋਟੀਆਂ ਪਾਈਆਂ ਖਾਸੀ।
ਤਾਂ ਕਰਕੇ ਇਹਦਾ ਹਨੇਰੀ ਚ ਉੱਡਣ ਦਾ ਚਾਂਸ ਬਹੁਤ ਘੱਟ ਹੈ ਭਾਜੀ। ਮੈਂ ਨਹੀਂ ਕਹਿੰਦਾ ਨਹੀਂ ਉੱਡ ਸਕਦਾ, ਬਹੁਤ ਘੱਟ ਚਾਂਸ ਹੈ। ਪਰ ਇਹ ਗੱਲ ਮੈਂ ਤੁਹਾਨੂੰ ਜ਼ਰੂਰ ਕਹਿ ਸਕਦਾ, ਜਿੱਦਣ ਸਾਡਾ ਸਿਸਟਮ ਉੱਡੂਗਾ ਤੇ ਬਾਕੀ ਲੋਕਾਂ ਦੇ ਸਿਸਟਮ ਸਾਰੇ ਖਤਮ ਹੀ ਹੋ ਜਾਣੇ।
ਹੂੰ ਇੱਕ ਭਾਜੀ ਮੈਨੂੰ ਐਂ ਦੱਸੋ, ਜਿਵੇਂ ਹੁਣ ਇਹ ਬਾਹਰ ਪਿਆ ਨਾ ਓਪਨ ਦੇ ਵਿੱਚ ਛੱਤ ਤੇ ਹੈ, ਇਹਦਾ ਕੋਈ ਸਾਫ਼ ਸਫਾਈ ਦਾ ਵੀ ਹੁੰਦਾ ਸਿਸਟਮ, ਇਹਨੂੰ ਸਾਫ਼ ਕਰਨਾ ਜ਼ਰੂਰੀ ਆ ਜਾਂ ਜਿਵੇਂ ਪਿਆ ਹੈਗਾ ਉਹ ਕਈ ਵਾਰ ਦਾ ਮਿੱਟੀ ਉੱਤੇ ਜੰਮ ਜੇ ਜਾਂ ਉਹਦੇ ਨਾਲ ਕੋਈ ਫਰਕ ਪੈਂਦਾ ਇਹਦਾ ਕੋਈ?
ਭਾਜੀ ਸਾਫ਼ ਇਹਨੂੰ ਕਰਨਾ ਜ਼ਰੂਰੀ ਹੈ।
ਹੂੰ
ਉਹ ਕਿਵੇਂ ਜ਼ਰੂਰੀ ਹੈ, ਮੈਂ ਤੁਹਾਨੂੰ ਇੱਕ ਰੀਅਲ ਲਾਈਫ ਐਗਜ਼ਾਮਪਲ ਦਿੰਦਾ। ਇਹਦੇ ਉੱਤੇ ਆ ਗਲਾਸ ਲੱਗਿਆ ਹੋਇਆ ਭਾਜੀ, ਥੱਲੇ ਸੈੱਲ ਨੇ, ਇਹਦੇ ਉੱਤੇ ਗਲਾਸ ਲੱਗਿਆ ਹੋਇਆ। ਇਹ ਗਲਾਸ ਸੇਮ ਹੈ ਜਿਹੜਾ ਆਪਣਾ ਕਾਰ ਦੇ ਸ਼ੀਸ਼ੇ ਦੇ ਅੱਗੇ ਲੱਗਿਆ ਹੁੰਦਾ। ਹੁਣ ਤੁਸੀਂ ਸਪੋਜ਼ ਕਰੋ ਆਪਾਂ ਕਾਰ ਚਲਾ ਰਹੇ ਹਾਂ ਤੇ ਉਹਦਾ ਸ਼ੀਸ਼ਾ ਤਿੰਨ ਮਹੀਨੇ ਸਾਫ਼ ਨਹੀਂ ਕਰਦੇ, ਤਾਂ ਆਪਾਂ ਨੂੰ ਆਬਵੀਅਸਲੀ ਸਾਹਮਣੇ ਦੇਖਣ 'ਚ ਦਿੱਕਤ ਆਊਗੀ। ਤਾਂ ਉਹੀ ਸੇਮ ਚੀਜ਼ ਸੈੱਲਾਂ ਵਾਸਤੇ ਹੈ। ਜੇ ਇਹਦਾ ਦੇ ਉੱਤੇ ਰੇਤਾ ਜਾਂ ਮਿੱਟੀ ਜਾਂ ਜ਼ਿਆਦਾਤਰ ਉੱਤੇ ਬਿੱਠਾਂ ਬਹੁਤ ਹੁੰਦੀਆਂ, ਉਹ ਰਹਿਣਗੀਆਂ, ਉਹ ਸੈੱਲ ਦੀ ਵਿਜ਼ੀਬਿਲਟੀ ਘਟ ਜਾਣੀ ਹੈ, ਸੂਰਜ ਨਾਲ ਉਹਦਾ ਕੰਟੈਕਟ ਘਟ ਜਾਣਾ ਤੇ ਇਹਦੀ ਪਾਵਰ ਆਟੋਮੈਟਿਕਲੀ ਡਾਊਨ ਹੋ ਜਾਣੀ ਹੈ। ਤਾਂ ਅਸੀਂ ਲੋਕਾਂ ਨੂੰ ਰეკਮੈਂਡ ਕਰਦੇ ਹਾਂ ਦਸ ਜਾਂ ਪੰਦਰਾਂ ਦਿਨਾਂ ਬਾਅਦ ਇਹਨੂੰ ਵਾਸ਼ ਕਰਦੇ ਰਿਹਾ ਕਰੋ ਤੇ ਇਹਦੀ ਆਊਟਪੁੱਟ ਜਿੰਨੀ ਅਸੀਂ ਤੁਹਾਨੂੰ ਕਲੇਮ ਕਰਦੇ ਹਾਂ ਉਹ ਤੋਂ ਜ਼ਿਆਦਾ ਆਊ।
ਇਹ ਪਾਣੀ ਨਾਲ ਧੋ ਸਕਦੇ ਨੇ?
ਭਾਜੀ ਕੁਛ ਨਹੀਂ, ਸਿੰਪਲ ਇੱਥੋਂ ਖੜਨਾ, ਪਾਣੀ ਮਾਰਨਾ ਤੇ ਪੰਜ ਮਿੰਟ 'ਚ ਸਾਫ਼ ਹੋ ਜਾਣਾ।
ਪਾਈਪ ਲੈ ਕੇ ਪਾਣੀ ਮਾਰ ਦਿਓ। ਅੱਛਾ ਠੀਕ ਆ, ਜੇ ਮਿੱਟੀ ਹੋਊਗੀ ਤਾਂ ਲਾਈਟ ਦੀ ਜਿਹੜੀ ਇਹਦੀ ਯੂਨਿਟ ਆ ਉਹ ਵੀ ਘੱਟ ਬਣਾਊਗਾ, ਫਰਕ ਪਊਗਾ, ਕਿਉਂਕਿ ਅਕਸਰ ਹੀ ਹੁੰਦਾ ਨਾ ਵੀ ਅਗਲਾ ਕਹਿੰਦਾ ਯਾਰ ਕਿਹਾ ਤਾਂ ਇੰਨੀਆਂ ਸੀ ਬਣਾਈਆਂ ਨੇ ਇੰਨੀਆਂ ਕਿ ਯੂਨਿਟਾਂ।
ਉਹ ਥੋੜਾ ਜਿਹਾ ਫਰਕ ਪੈਂਦਾ ਭਾਜੀ, ਪਰ ਜੇ ਤੁਸੀਂ ਇਹਨੂੰ ਹਾਂ, ਉਹਦਾ ਕਾਰਨ ਇਹੀ ਹੁੰਦਾ ਭਾਜੀ, ਅਸੀਂ ਬੰਦੇ ਨੂੰ ਇਹ ਗੱਲ ਜ਼ਰੂਰ ਕਹਿੰਦੇ ਆ ਵੀ ਇਹਨੂੰ ਦਸ ਪੰਦਰਾਂ ਦਿਨਾਂ ਬਾਅਦ ਧੋ ਲਿਓ। ਉਹ ਧੋਣ ਵਾਲੀ ਗੱਲ ਬੰਦਾ ਭੁੱਲ ਜਾਂਦਾ ਤੇ ਕਹਿੰਦਾ ਵੀ ਸਾਡੀ ਪ੍ਰੋਡਕਸ਼ਨ ਨਹੀਂ ਪੂਰੀ ਹੋਈ।
ਹੂੰ
ਜੇ ਤੁਸੀਂ ਇਹਨੂੰ ਦਸ ਪੰਦਰਾਂ ਦਿਨ ਧੋਵੋਗੇ ਬਾਅਦ ਧੋਵੋਗੇ ਤਾਂ ਜਿੰਨੀ ਅਸੀਂ ਤੁਹਾਨੂੰ ਯੂਨਿਟ ਕਹਿ ਰਹੇ ਹਾਂ ਉਹ ਤੋਂ ਇੱਕ ਯੂਨਿਟ ਵੱਧ ਬਣੂਗੀ, ਘੱਟ ਨਹੀਂ ਬਣੂਗੀ।
ਅੱਛਾ ਬਾਈ ਜੀ, ਹੁਣ ਐਂਡ ਤੇ ਮੈਨੂੰ ਇਹ ਦੱਸੋ, ਇਹਨਾਂ ਦੀ ਕੋਈ ਗਰੰਟੀ ਵਾਰੰਟੀ ਕੁਛ ਹੁੰਦਾ ਇਹਨਾਂ ਦੇ ਜੇ ਕੋਈ ਘਰੇ ਲਵਾਉਂਦਾ ਤਾਂ?
ਗਰੰਟੀ ਗਰੰਟੀ ਭਾਜੀ ਇਹਦੇ 'ਚ ਦੇਖੋ ਦੋ ਚੀਜ਼ਾਂ ਨੇ ਖਰਾਬ ਹੋਣ ਵਾਲੀਆਂ, ਜਿਹੜੀਆਂ ਖਰਾਬ ਹੋ ਸਕਦੀਆਂ। ਇੱਕ ਤਾਂ ਇਹ ਪੈਨਲ ਨੇ ਭਾਜੀ, ਪੈਨਲ ਦੀ ਪੱਚੀ ਸਾਲ ਦੀ ਵਾਰੰਟੀ ਹੁੰਦੀ ਹੈ ਵੀ ਇਹਨੇ ਬਿਜਲੀ ਬਣਾਉਣੀ ਹੈ।
ਹੂੰ
ਬ੍ਰੇਕੇਜ ਦੀ ਇਹਦੀ ਵਾਰੰਟੀ ਨਹੀਂ ਹੁੰਦੀ, ਪਰ ਇਹ ਇਸ ਹਿਸਾਬ ਨਾਲ ਡਿਜ਼ਾਈਨ ਕੀਤੇ ਜਾਂਦੇ ਆ ਵੀ ਇਹਨੂੰ ਟੁੱਟਣਾ ਬਹੁਤ ਔਖਾ ਹੈ, ਕਿਉਂਕਿ ਨਾ ਤਾਂ ਇਹ ਭਾਜੀ ਗੜੇ ਨਾਲ ਟੁੱਟੇ, ਇੰਨੀ ਉੱਪਰ ਕੋਈ ਬੱਚਾ ਖੇਡਣ ਨਹੀਂ ਆਉਂਦਾ ਜਿਹੜਾ ਸ਼ਰਾਰਤ ਕਰਦਾ ਇਹਦੇ ਤੇ ਕੁਛ ਮਾਰੇ। ਤਾਂ ਇਹਦੀ ਤਾਂ ਤੁਸੀਂ ਮੰਨ ਕੇ ਚੱਲ ਚੱਲੋ ਵੀ ਪੱਚੀ ਸਾਲ ਦੀ ਵਾਰੰਟੀ ਹੈ।
ਠੀਕ।
ਉਸ ਤੋਂ ਬਾਅਦ ਜਿਹੜਾ ਆਪਾਂ ਇਨਵਰਟਰ ਜਿਹਦੇ ਤੇ ਆਪਾਂ ਯੂਨਿਟਸ ਚੈੱਕ ਕੀਤੀਆਂ ਸੀ, ਉਹਦੀ ਦਸ ਸਾਲ ਦੀ ਵਾਰੰਟੀ ਹੁੰਦੀ ਹੈ ਭਾਜੀ, ਉਹ ਵੀ ਆਪਾਂ ਐਕਸਟੈਂਡ ਕਰ ਸਕਦੇ ਹਾਂ ਦੋ ਸਾਲ ਤੱਕ। ਤਾਂ ਤੁਸੀਂ ਇੱਕ ਚੀਜ਼ ਮੰਨ ਕੇ ਚੱਲੋ ਵੀ ਤੁਹਾਡੇ ਕੋਲੇ ਦਸ ਸਾਲ ਦੀ ਤਾਂ ਪੂਰੇ ਸਿਸਟਮ ਦੀ ਵਾਰੰਟੀ ਹੈਗੀ ਹੈ। ਦਸ ਸਾਲ ਤਾਂ ਤੁਸੀਂ ਇਹਨੂੰ ਮਤਲਬ ਨਿਸ਼ਚਿੰਤ ਹੋ ਕੇ ਯੂਜ਼ ਕਰ ਸਕਦੇ ਹੋ।
ਬਿਲਕੁਲ ਬਿਲਕੁਲ।
ਹੋਰ ਇਹਦੇ 'ਚ ਆ ਸਟਰਕਚਰ ਲੱਗਿਆ ਭਾਜੀ, ਇਹਨੇ ਲੋਹੇ ਨੇ ਖਰਾਬ ਨਹੀਂ ਹੋਣਾ, ਵਾਇਰਿੰਗ ਹੈ, ਵਾਇਰਿੰਗ ਨੇ ਖਰਾਬ ਨਹੀਂ ਹੋਣਾ, ਅਰਥ ਹੈ, ਅਰਥ ਨੇ ਖਰਾਬ ਨਹੀਂ ਹੋਣਾ। ਹੋਰ ਇਹਦੇ 'ਚ ਕੋਈ ਇਹੋ ਜਿਹਾ ਇਕਵਿਪਮੈਂਟ ਹੀ ਹੈ ਨਹੀਂ ਜਿਹਨੇ ਖਰਾਬ ਹੋਣਾ।
ਇਹ ਇਹ ਸਾਰਾ ਸਿਸਟਮ ਤੁਹਾਡਾ ਹੀ ਹੋਊਗਾ, ਬੰਦੇ ਨੇ ਤੁਹਾਨੂੰ ਪੈਸੇ ਦੇਣੇ ਆ ਕੇ ਤੇ ਆ ਸਾਰਾ ਜਿੰਨਾ ਵੀ ਸਮਾਨ ਆ।
ਬੰਦੇ ਨੇ ਭਾਜੀ ਸਾਨੂੰ ਇੱਕ ਤਾਂ ਆਪਦਾ ਆਧਾਰ ਕਾਰਡ ਦੇਣੇ ਤੇ ਪੈਸੇ ਦੇਣੇ ਹੈ, ਕੋਈ ਬਿਜਲੀ ਬੋਰਡ ਦੀਆਂ ਅਪਰੂਵਲਾਂ ਨੇ, ਕੋਈ ਬਿਜਲੀ ਬੋਰਡ ਦੀਆਂ ਫੀਸਾਂ ਨੇ, ਕੋਈ ਕੋਈ ਵੀ ਗੇੜਾ ਲੱਗਣਾ ਹੈ, ਆ ਸਾਰਾ ਸਮਾਨ ਹੈ, ਇਹਦੀ ਫਿਟਿੰਗ ਹੈ, ਈਵਨ ਨਟ ਬੋਲਟ ਹੈ, ਅਸੀਂ ਕ੍ਰੈਸ਼ਰ ਯੂਜ਼ ਕਰਦੇ ਹਾਂ, ਸਾਰਾ ਕੁਝ ਅਸੀਂ ਆਪਦਾ ਯੂਜ਼ ਕਰਦੇ ਹਾਂ। ਤੁਹਾਡੇ ਕੰਨੀਓ ਕੋਈ ਦਿੱਕਤ ਨਹੀਂ। ਤੁਹਾਡਾ ਤਾਂ ਇੱਥੇ ਬੰਦਾ ਬੈਠਣਾ ਵੀ ਜੇ ਤੁਹਾਨੂੰ ਸਾਡੇ ਤੇ ਟਰਸਟ ਹੈ, ਕੋਈ ਜ਼ਰੂਰੀ ਨਹੀਂ ਹੈ। ਸਾਡੇ ਮੁੰਡੇ ਤਾਂ ਪਾਣੀ ਦਾ ਕੈਂਪਰ ਵੀ ਆਪ ਲੈ ਕੇ ਜਾਂਦੇ ਆ ਵੀ ਜਿਹੜਾ ਬੰਦਾ ਜਿਹਦੇ ਅਸੀਂ ਲਾ ਰਹੇ ਹਾਂ ਉਹਨੂੰ ਕੋਈ ਡਿਸਟਰਬੈਂਸ ਨਾ ਹੋਵੇ, ਕਿਉਂਕਿ ਬਹੁਤ ਘਰ ਇਹੋ ਜਿਹੇ ਹੁੰਦੇ ਆ ਜਿੱਥੇ ਲੇਡੀਜ਼ ਬੱਚਿਆਂ ਨਾਲ ਇਕੱਲੀਆਂ ਹੁੰਦੀਆਂ ਜਾਂ ਕੁਝ ਹੁੰਦਾ, ਉਹਨਾਂ ਨੂੰ ਉੱਪਰ ਦੇ ਕੇ ਜਾਣਾ ਸਮਾਨ ਔਖਾ ਹੁੰਦਾ, ਤਾਂ ਸਾਡੇ ਮੁੰਡੇ ਫੁੱਲੀ ਪ੍ਰੀਪੇਅਰਡ ਆਉਂਦੇ ਆ, ਪਾਣੀ ਦਾ ਕੈਂਪਰ ਵੀ ਉਹ ਨਾਲ ਲੈ ਕੇ ਆਉਂਦੇ ਆ।
ਅੱਛਾ। ਹੂੰ। ਆਉਣਾ ਜਾਣਾ ਕਰਨਾ ਔਖਾ। ਅੱਛਾ, ਇਹ ਤੋਂ ਇਲਾਵਾ ਮੰਨ ਲਓ ਹੁਣ ਆਪਾਂ ਖੇਤਾਂ ਦੇ ਵਿੱਚ ਵੀ ਦੇਖਦੇ ਹਾਂ ਅਕਸਰ ਹਨਾ ਲੱਗੇ ਵੀ ਹੁੰਦੇ ਆ, ਉੱਥੋਂ ਦਾ ਕੀ ਸਿਸਟਮ ਹੁੰਦਾ, ਇਹ ਕਿੰਨੇ ਫੁੱਟ ਤੱਕ ਜਿਹੜਾ ਇਹ ਕੰਮ ਕਰਦਾ ਪਾਣੀ ਦੇ?
ਭਾਜੀ ਫੁੱਟ ਤੱਕ ਦੀ ਤਾਂ ਗੱਲ ਇਹ ਹੈ ਵੀ ਜੇ ਪਾਣੀ ਸੌ ਫੁੱਟ ਤੱਕ ਹੋਊਗਾ ਤਾਂ ਇਹ ਬਹੁਤ ਵਧੀਆ ਕੰਮ ਕਰੂਗਾ। ਅਸੀਂ ਲਾਉਂਦੇ ਆ, ਖੇਤਾਂ 'ਚ ਵੀ ਲਾਉਂਦੇ ਆ, ਪਰ ਕਈ ਜਗ੍ਹਾ ਤੇ ਪਾਣੀ ਬਹੁਤ ਜ਼ਿਆਦਾ ਡੀਪ ਚਲਿਆ ਜਾਂਦਾ, ਉੱਥੇ ਫਿਰ ਅਸੀਂ ਕਸਟਮਰ ਨੂੰ ਪਹਿਲਾਂ ਥੋੜ੍ਹੀ ਹਿਦਾਇਤ ਦੇ ਦਿੰਦੇ ਆ ਵੀ ਹੋ ਸਕਦਾ ਥੋੜ੍ਹੇ ਸਾਲਾਂ ਬਾਅਦ ਇਹਦੇ 'ਚ ਦਿੱਕਤ ਆਉਣ ਲੱਗ ਜੇ, ਕਿਉਂਕਿ ਪਾਣੀ ਡੇ ਟੂ ਡੇ ਨੀਚੇ ਹੀ ਜਾ ਰਿਹਾ। ਜਿੱਥੇ ਪਾਣੀ ਕਾਫੀ ਵਧੀਆ ਲੈਵਲਸ ਤੇ ਹੈ, ਜਿਵੇਂ ਕਈ ਜਗ੍ਹਾ ਤੇ ਪੈਂਤੀ, ਪੰਜਾਹ, ਸੱਠ, ਅੱਸੀ ਫੁੱਟ ਤੇ ਹੈ, ਉੱਥੇ ਇਹ ਬਹੁਤ ਵਧੀਆ ਚੱਲਦਾ ਭਾਜੀ। ਉਹ ਡਿਪੈਂਡ ਕਰਦਾ ਤੁਹਾਡੇ ਕੋਲੇ ਕਿੰਨਾ ਵਾਹਨ ਹੈ ਤੇ ਕਿੰਨਾ ਤੁਸੀਂ ਪਾਣੀ ਚਾਹੀਦਾ ਵਾ ਤੁਹਾਨੂੰ, ਉਹ ਤੇ ਡਿਪੈਂਡ ਕਰਦਾ ਵੀ ਕਿੰਨੇ ਐਚ ਪੀ ਦੀ ਤੁਸੀਂ ਉੱਥੇ ਮੋਟਰ ਲਾਣੀ ਹੈ।
ਅੱਛਾ, ਹੁਣ ਮੈਨੂੰ ਜਾਂਦੇ ਜਾਂਦੇ ਇਹ ਦੱਸ ਦਿਓ ਵੀ ਜੇ ਕਿਸੇ ਨੇ ਲਵਾਉਣਾ ਤਾਂ ਤੁਹਾਡੇ ਕੋਲ ਕਿੱਥੇ ਪਹੁੰਚ ਕਰਨੀ, ਲੋਕੇਸ਼ਨ ਕੀ ਆਪਣੀ?
ਅਸੀਂ ਭਾਜੀ ਗੀਤਾ ਭਵਨ ਦੇ ਨੇੜੇ ਸੇਵਾ ਕੇਂਦਰ ਦੇ ਜਮ੍ਹਾਂ ਸਾਹਮਣੇ ਸਾਡਾ ਆਫਿਸ ਹੈ ਤਪਾ ਮੰਡੀ 'ਚ, ਤੇ ਬਾਕੀ ਤੁਸੀਂ ਸਾਨੂੰ ਕੰਟੈਕਟ ਨੰਬਰ ਲੈ ਕੇ ਭਾਜੀ ਤੋਂ ਕੰਟੈਕਟ ਵੀ ਕਰ ਸਕਦੇ ਹੋ। ਅਸੀਂ ਸਾਈਟ ਵਿਜ਼ਿਟ ਵੀ ਕਰਦੇ ਹਾਂ ਭਾਜੀ, ਜੇ ਕੋਈ ਬੰਦਾ ਸਾਨੂੰ ਕਾਲ ਕਰਦਾ, ਜ਼ਰੂਰੀ ਨਹੀਂ ਸਾਡੇ ਦਫ਼ਤਰ ਆਉਣਾ, ਅਸੀਂ ਤੁਹਾਡੀ ਜਗ੍ਹਾ ਤੇ ਜਾਂਦੇ ਹਾਂ, ਉੱਥੇ ਜਾ ਕੇ ਤੁਹਾਨੂੰ ਸਮਝਾਉਂਦੇ ਵੀ ਹਾਂ ਤੇ ਤੁਹਾਡੀ ਜਿਹੜੀ ਡਾਕੂਮੈਂਟੇਸ਼ਨ ਹੁੰਦੀ ਹੈ ਉਹ ਕਲੈਕਟ ਕਰ ਲੈਂਦੇ ਹਾਂ।
ਤੁਹਾਨੂੰ ਫੋਨ ਕਰਕੇ ਦੱਸ ਸਕਦੇ ਵੀ ਸਾਡੇ ਉੱਥੇ ਆ ਕੇ ਤੁਸੀਂ ਵਿਜ਼ਿਟ ਕਰਨਾ ਗਾ।
ਸਾਨੂੰ ਫੋਨ ਕਰਕੇ ਦੱਸ ਸਕਦੇ ਆ ਵੀ ਤੁਸੀਂ ਕਿੱਥੇ ਆਉਣਾ, ਅਸੀਂ ਉੱਥੇ ਵਿਜ਼ਿਟ ਕਰਦੇ ਹਾਂ। ਸਾਡੀ ਟੀਮ ਹੈਗੀ ਹੈ ਜਿਹੜੀ ਉੱਥੇ ਜਾ ਕੇ ਵਿਜ਼ਿਟ ਕਰਦੀ ਹੈ।
ਤਾਂ ਬਾਈ ਜੀ ਤਪਾ ਮੰਡੀ ਦੇ ਵਿੱਚ ਆਪਾਂ ਖੜ੍ਹੇ ਹੈਗੇ ਅਤੇ ਸਿਵਲ ਵੈਟਰਨਰੀ ਹਸਪਤਾਲ ਦੇ ਬਿਲਕੁਲ ਸਾਹਮਣੇ ਮਿੱਤਲ ਸੋਲਰ ਸਿਸਟਮ ਦੇ ਨਾਂ 'ਤੇ ਬਾਈ ਉਹਨਾਂ ਦਾ ਇੱਥੇ ਦਫ਼ਤਰ ਹੈ। ਤਾਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ।